ਠੀਕ ਹੈ ਬੁੱਧੂ?
ਹੈਗਾ ਤਾਂ ਠੀਕ ਆ।
ਲੋ ਜੀ, ਸਾਡਾ ਬੁੱਧੂ ਬਿਮਾਰ ਹੋ ਗਿਆ। ਠਾ ਇਹਨੂੰ, ਗੋਲੀ ਇਹਨੂੰ ਦਿੱਤੀ ਆ ਅਸੀਂ ਬੁਖਾਰ ਦੀ, ਬੁਖਾਰ ਆ ਇਹਨੂੰ। ਉੱਠਦਾ ਨਹੀਂ ਹੈ ਨਾ। ਲੱਤਾਂ ਨੂੰ ਪ੍ਰੋਬਲਮ ਕਹਿੰਦੇ ਹੋ ਜਾਂਦੀ ਹੁੰਦੀ ਮਨੀ। ਗਾਂ ਨੇ ਤੜਫਣਾ। ਡਾਕਟਰ ਨੂੰ ਪੁੱਛੀਏ? ਹੈਂ?
ਇੱਥੇ ਹੀ ਆ, ਕਿਤੇ ਨਹੀਂ ਚੱਲਾ।
ਚੱਕ ਕੇ ਕਰੀਏ ਧੁੱਪੇ ਫੇਰ ਇਹਨੂੰ? ਹੈਂ?
ਹੋ ਖੜਾ, ਹੋ ਖੜਾ।
ਲੱਤਾਂ ਉਹ ਬੁਖਾਰ ਨਾਲ ਹੋ ਗਿਆ ਕਮਜ਼ੋਰ ਉਹ। ਹਾਂ, ਨਹੀਂ ਤੁਰਦਾ, ਮੈਂ ਢੀਠ ਹੋਇਆ ਪਿਆ ਉਹ।
ਕੀ ਹੋਇਆ?
ਇੱਥੇ ਬੰਨ੍ਹ ਦੋ ਧੁੱਪੇ। ਗੋਲੀ ਮੈਂ ਲੈ ਕੇ ਆਈ ਹਾਂ, ਫੇਰ ਇਹਨੂੰ ਗੋਲੀ ਦਈਏ।
ਕਿਹੜੀ? ਤੇ ਕੁਤਰੇ ਨਹੀਂ?
ਕੁਤਰਦੇ ਆ ਪੱਠੇ ਵੀ। ਮਨੀ ਅੱਜ ਸੁਸਤੀ ਪਾ ਲਈ ਮਨੀ ਨੇ ਵੀ, ਟਾਈਮ ਨਾਲ ਜਲਦੀ ਉੱਠ ਕੇ ਨਾ ਜ਼ਿਆਦੀ।
ਪਏ ਆ ਨਾ ਪੱਠੇ ਦੇ ਕੋਲ ਰਲਾਏ ਕਿੰਨੇ ਪਏ, ਉਹ ਵੀ ਖੁਰਲੀ ਭਰੀ ਆ।
ਹਾਂ। ਮੰਗੋ, ਇੱਥੇ ਹੀ ਆ, ਇੱਥੇ ਹੀ ਆ ਤੇਰਾ ਬੁੱਧੂ। ਚੱਲ ਤੈਨੂੰ ਵੀ, ਹੈਂ? ਅੱਧੀ ਦੇਣੀ ਆ ਉਹ ਗਾਂ ਵਾਲੀ। ਨਾ, ਕੁਛ ਨਹੀਂ ਹੁੰਦਾ, ਦੇ ਦੇ ਮਨੀ।
ਬੁਖਾਰ ਵਾਲੀ ਦਿੱਤੀ ਹੈ, ਇਨਫੈਕਸ਼ਨ ਵਾਲੀ?
ਅੱਧੀ ਦਿੱਤੀ ਸੀ।
ਬੁਖਾਰ ਵਾਲੀ ਦਿੱਤੀ ਸੀ।
ਹੋਰ ਖਾ ਲਾ ਗੁੜ, ਖਾ ਲਾ ਗੁੜ ਹੋਰ। ਕੀ ਹੋਇਆ?
ਜ਼ਿਆਦਾ ਨਹੀਂ ਖਾਂਦਾ।
ਤੂੰ ਮੂੰਹ ਕੌੜਾ ਕਰਤਾ ਉਹਦੀ ਗੋਲੀ ਉੱਦਾਂ ਦੇ ਕੇ ਨਾ। ਲੈ ਬੁੱਧੂ, ਤੂੰ ਸੱਚੀ ਬੁੱਧੂ ਹੀ ਆ। ਖਾਣਾ ਹੋਰ?
ਸਵੇਰੇ ਵੀ ਖਾ ਲਿਆ ਸੀਗਾ ਨਾ ਕਿੰਨਾ ਇਹਨੇ।
ਗੋਲੀ ਖਾ ਗਿਆ ਕਿ ਵਿੱਚੇ ਹੀ?
ਖਾ ਗਿਆ।
ਖਾ ਗਿਆ, ਮਾੜੀ ਜਿਹੀ ਆ ਵਿੱਚ। ਮੈਨੂੰ ਮਾੜੇ ਜਿਹੇ ਪੱਠੇ ਉਹ ਕੱਢ ਦਿੱਤੀਆਂ ਲੈਣੀਆਂ ਨੇ।
ਕੰਨ ਕਿੰਨੇ ਸੋਹਣੇ ਹਿਲਾਉਂਦਾ।
ਆ ਫੜੋ, ਮੈਂ ਕਿੱਲਾ ਕੱਢਾਂ।
ਨਾ ਜ਼ਰੂਰ, ਬਿਲਕੁਲ ਨਾ ਉਹ ਅਣਗਹਿਲੀ ਕਰ ਮਨੀ ਅੰਦਰ ਰੱਖਣ ਦੀ ਇਹਨੂੰ। ਇਹ ਕਿਹੜਾ ਛਿਲੇ 'ਚ ਆ ਹਜੇ ਵੀ, ਇਹਨੂੰ ਅੰਦਰ ਹੀ ਰੱਖਣਾ।
ਬਸ ਸਹੀ।
ਹਨਾ ਮਨੀ? ਉਹ ਉਹਦੇ ਕੁੱਪ ਦੀਆਂ ਕਿੱਦਾਂ ਬਣਾਈਆਂ ਹੋਈਆਂ। ਹੈਂ, ਤੁਹਾਡੇ ਤੇ ਹੱਸਦਾ।
ਮੈਂ ਨਹੀਂ ਹੱਸਿਆ, ਇਹ ਬਸ ਉਦਾਂ ਲੱਗੇ ਹੋਏ ਆ।
ਨਹੀਂ, ਮੈਂ ਦੇਖਿਆ ਸੀਗਾ, ਇਹ ਨਾ ਏਦਾਂ ਮੂੰਹ ਤਾਂਹ ਨੂੰ ਕਰਕੇ ਨਾ, ਹੈਂ, ਇਹ ਤਾਂਹ ਨੂੰ ਮੂੰਹ ਕਰਕੇ ਹੱਸਣ ਡਿਆ ਸੀ, ਪਰਾਂ ਨੂੰ ਮੂੰਹ ਕਰਕੇ।
ਇੱਥੇ ਇਹ ਵਾਲੀ ਲੱਕੜ ਤੇ ਆਰੀ ਬਹੁਤ।
ਤਾਂ ਬੁੱਧੂ ਮਾੜਾ ਜਿਹਾ ਹੀ ਛੱਡੀ ਦਾ ਹੁੰਦਾ ਸੀ, ਇਹ ਤਾਂ ਕਾਬੂ ਵੀ ਨਹੀਂ ਆਉਂਦਾ ਹੁੰਦਾ ਸੀ ਔਖਾ ਇੰਨੀ। ਸੋ
ਰਸਤਾ ਦਾ ਟਾਈਟ ਕਰ ਮਨੀ ਥੋੜਾ ਜਿਹਾ, ਢਿੱਲਾ ਜ਼ਿਆਦਾ ਛੱਡਤਾ ਉਹਨਾਂ ਪਛਾਣ ਹੋ ਗਿਆ ਉੱਧਰ ਬੁੱਧੂ ਵੱਲ ਨੂੰ ਚੱਲ ਗਿਆ। ਉਦੋਂ ਕਿੱਥੇ ਮਾਰੀ ਆ ਸੀ ਇਹਨੇ ਲੱਤਾਂ ਇਹਦੇ?
ਕਿੱਥੇ?
ਪਿਛਲੀਆਂ ਲੱਤਾਂ ਤੇ
ਹਾਂ,
ਤੇ ਇਹਨੇ ਹੀ ਸੱਟ ਪੇਟ ਲਾਤੀ ਗਾਂ ਨੇ ਇਹਦੇ, ਜੇ ਪਿਛਲੀਆਂ ਲੱਤਾਂ ਤੇ
ਜ਼ਿਆਦਾ ਜ਼ੋਰ ਨਾਲ ਵੱਜੀ ਸੀ ਇਹਦੇ,
ਵੱਜੀ ਸੀ, ਦੋ ਵੱਜੀਆਂ ਸੀ।
ਬਸ ਫਿਰ ਉਹਦੇ ਕਰਕੇ ਹੀ ਆ ਉਹ ਸੱਟ ਸੁੱਟ ਲੱਗੀ ਆ।
ਇਹਨੇ ਹੀ ਗਾਂ ਨੇ ਜਦੋਂ ਉਹਦੇ ਮਾਰਿਆ ਤਾਂ ਫੇਰ ਤਾਂ ਕੁਛ ਹੋਣਾ ਹੀ ਸੀ, ਕੁਛ ਨਾ ਭੰਨਣ ਲੱਗ ਪਈ ਵੀ ਵਿਗੜ ਨਾ ਜਾਵੇ।
ਹਾਂ ਬਈ, ਬਸ ਆ ਗਿਆ, ਆ ਗਿਆ, ਆ ਗਿਆ।
ਕਿੱਥੇ ਮਾਰੀ ਸੀਗੀ? ਹੈਂ, ਕਿੱਥੇ ਮਾਰਿਆ ਸੀ?
ਇੱਥੇ ਪਿਆ ਸੀਗਾ।
ਇੱਥੇ ਮਾਰਿਆ ਸੀ? ਅੱਛਾ, ਇਹ ਗਾਂ ਦੇ ਹੀ ਉਹ ਜਿੱਦਣ ਤੂੰ ਬਾਹਰ ਕੱਢਿਆ ਫਿਰ ਮਾਰਦੀ ਤਾਂ ਹੋਣੀ ਵੀ ਇਹਨੂੰ ਨਾ ਕੱਢੋ ਹਨਾ, ਤਾਂ ਹੀ।
ਹਾਂ, ਜਦੋਂ ਇਹਨੂੰ ਕੱਢਣਾ ਮਨੀ ਇੱਥੇ ਪੱਲੀ ਵਿਛਾ ਦੇਣੀ, ਇਹਨੂੰ ਹਵਾ ਨਾ ਜਾਵੇ।
ਆਹੋ ਮਾਰਿਆ ਤੇਰੀ ਮਾਂ ਨੇ ਹੀ, ਦੰਦ ਤੇ ਇਹਦੇ ਸਾਰੇ ਹੀ ਆ ਗਏ ਆ ਬੁੱਧੂ ਦੇ, ਉੱਪਰਲੇ ਨਹੀਂ ਆਏ।
ਉੱਪਰਲੇ ਨਹੀਂ ਆਏ ਨਾ, ਥੱਲੇ ਵਾਲੇ ਤਾਂ ਹੁਣ, ਥੱਲੇ ਵਾਲੇ ਤਾਂ ਆ ਜਾਂਦੇ।
ਉੱਪਰ ਨਹੀਂ ਆਉਂਦੇ ਹੁੰਦੇ ਹਾਲੇ, ਉੱਪਰ ਦੰਦ ਨਹੀਂ ਹੁੰਦੇ ਪਸ਼ੂਆਂ ਦੇ,
ਹੁੰਦੇ ਉਹ ਗੋਪੀ ਤਾਏ ਦਾ ਮੁੰਡਾ, ਅਸੀਂ ਕਹਿੰਦੇ ਹੁੰਦੇ ਪਸ਼ੂਆਂ ਦੇ ਉੱਪਰਲੇ ਦੰਦ ਪਤਾ ਨਹੀਂ ਕਿਉਂ ਨਹੀਂ ਹੁੰਦੇ, ਮੈਨੂੰ ਪੂਰੀ ਨਹੀਂ ਯਾਦ ਅਸੀਂ ਕੀ ਕਹਾਣੀ ਬਣਾਉਂਦੇ ਨੇ। ਅਸੀਂ ਕਹਿੰਦੇ ਹੁੰਦੇ ਸੀਗੇ ਕੋਈ ਸ਼ਿਵਜੀ ਜੀ ਦਾ ਬੈਲ ਏਦਾਂ ਉਹਨੂੰ ਕੀ ਕਹੀਦਾ ਜ਼ਿਆਦਾ ਖਾਂਦਾ ਸੀ, ਅਸੀਂ ਕਹਿੰਦੇ ਹੁੰਦੇ ਸੀ ਸ਼ਿਵਜੀ ਜੀ ਨੇ ਲਾਹ ਕੇ ਆਪਣੀ ਖੜਾਂ ਜਿਹੜੀ ਉਹਦੇ ਮੂੰਹ ਤੇ ਮਾਰੀ ਸੀ ਤੇ ਉਹਦੇ ਉੱਪਰਲੇ ਦੰਦ ਜਿਹੜੇ ਟੁੱਟ ਗਏ ਸੀ। ਅਸੀਂ ਏਦਾਂ ਕਹਿੰਦੇ ਹੁੰਦੇ ਸੀ।
ਪਰ ਦੰਦ ਨਹੀਂ ਹੁੰਦੇ ਇਹਨਾਂ ਦੇ ਪਸ਼ੂਆਂ ਦੇ, ਨਾ ਨਾ ਇਹਨਾਂ ਦੇ, ਨਾ ਇਹਨਾਂ ਦੇ, ਨਾ ਦੂਜੇ ਮੱਝਾਂ ਦੇ, ਕਿਸੇ ਦੇ ਨਹੀਂ ਹੁੰਦੇ ਉੱਪਰਲੇ ਦੰਦ।
ਹਾਂ, ਮੈਨੂੰ ਚੇਤਾ ਹੋ ਗਿਆ, ਨਹੀਂ ਹੁੰਦੇ। ਮੈਨੂੰ ਚੇਤਾ ਆ ਗਿਆ ਸੀ, ਆਹ ਸਟੋਰੀ ਬਣਾਉਂਦੇ ਹੁੰਦੇ ਪਤਾ ਨੀ ਗੋਪੀ ਨੂੰ ਚੇਤੇ ਹੀ ਹੋਣੀ ਕਿ ਨਹੀਂ ਗੱਲ, ਅਸੀਂ ਏਦਾਂ ਕਹਿੰਦੇ ਹੁੰਦੇ ਸੀਗੇ। ਕਰ ਰਹੀ ਹੈ ਹੁਣ ਸਫਾਈ?
ਕਰ ਲੋ।
ਕਹਿੰਦੀ ਮਨਵੀਰ I don't like this ਪੱਠੇ।
ਨਾ ਨਾ, ਹੁਣ ਨਾ ਕਰੀ ਮਨੀ, ਹੁਣ ਰਹਿਣ ਦੇ ਇਹਨੂੰ ਇਦਾਂ ਹੀ, ਪੱਠੇ ਨਾ ਕਰੀ ਇਹਦੇ ਵੱਲੋਂ, ਰਹਿਣ ਦੇ, ਗਾਲੀ ਗੋਲੀ ਕਰ। ਇੰਨੀ ਤੂੜੀ ਆ, ਪੱਠੇ ਕਿੰਨੇ ਖਰਾਬ ਹੋਏ ਇਹਦੇ ਆ, ਕਿੰਨੀ ਤੂੜੀ ਖਰਾਬ ਹੋਈ।
ਜ਼ਿਆਦਾ ਬਿਜ਼ੀ ਨਹੀਂ, ਬਿਜ਼ੀ ਨਹੀਂ। ਇਹ ਗਾਂ ਜਿਹੜਾ ਵਾ ਮੂੰਹ ਦੇ ਨਾਲ ਬਾਹਰ ਕੱਢ ਦਿੰਦੀ ਪੱਠੇ ਸਵੇਰ ਨੂੰ ਕਿੰਨੇ ਪੱਠੇ।
ਤਾਂ ਹੀ ਮੈਂ ਨਾਨੂ ਨੂੰ ਕਹਿੰਦਾ ਵੀ ਦੋ ਵਾਰੀ ਕਰਕੇ ਪਾਇਆ ਕਰ ਪੁੱਤ ਮੇਰੇ ਕੋਲ।
ਇਹ ਪਤਾ ਕੀ ਕਰਦੀ ਆ ਰਾਤ ਜਦੋਂ ਇਹ ਸਵੇਰ ਨੂੰ ਉਹਨੇ ਤਕਰੀਬਨ ਕਿੰਨੇ ਪੱਠੇ ਨੇ ਬਾਹਰ ਕੱਢੇ ਹੁੰਦੇ ਆ ਗਾਂ ਨੇ।
ਖੁਰਲੀ ਛੋਟੀ ਕਰਕੇ ਆ, ਘੱਟ ਤੋਂ ਘੱਟ ਦੋ ਢਾਈ।
ਪੱਕੇ ਰਹਿਣਾ ਸਾਡੇ ਇੰਡੀਆ, 70,000 ਤਨਖਾਹ ਦਿਆ ਕਰਾਂਗੇ ਗੋਹਾ ਚੱਕਣ ਦੀ।
ਮੈਂ ਹੁਣੇ ਕੈਂਸਲ ਕਰਾਉਣਾ ਟਿਕਟ।
ਇੰਨੇ ਪੈਸੇ ਹੈਗੇ ਆ ਜੀ ਆਪਣੇ ਕੋਲ?
ਹੈਂ, ਕਿੰਨੀ ਸੈਲਰੀ ਤੇ ਲੱਗਣਾ ਸਾਡੇ ਕੋਲ?
ਤੁਸੀਂ 70,000 ਦਓ ਤਾਂ ਸਹੀ, ਮੈਂ ਹੁਣੇ ਕੈਂਸਲ ਕਰਾਉਣਾ ਟਿਕਟ। ਹੋਰ ਮੈਂ ਉਹਨੂੰ ਕਹਿੰਦਾ ਮੈਂ ਕਿਉਂ ਆਉਣਾ ਹੁਣ।
ਸਾਡਾ ਬਿਜ਼ਨਸ ਚੱਲ ਲੈਣ ਦੋ, ਫੇਰ ਅਸੀਂ ਤੁਹਾਨੂੰ ਇੱਥੇ ਪੱਕੇ ਹੀ ਸੱਦ ਲਾਂਗੇ, ਠੀਕ ਹੈ? ਛਿੱਤਰ ਮਾਰੇ ਹੁੰਦੇ ਤੂੰ ਵੱਡਾ ਜਵਾਨ, ਤੈਨੂੰ ਮੇਰਾ ਪਤਾ ਫੇਰ?
ਪਤਾ, ਮੇਰੀ ਮਾਂ ਹੈ।
ਹਾਂ ਵੀ ਤੈਨੂੰ ਮੇਰਾ ਪਤਾ।
ਇਹਨੂੰ ਪਤਾ ਕਿਉਂ ਇਕੱਠੀ ਕਰ ਦੇਈਦਾ? ਜਿਹੜਾ ਨਾ ਉਹ ਹਵਾ ਹੁਵਾ ਫਿਰ ਜਾਂਦੀ ਆ, ਹਰ ਵੇਲੇ ਵੀ ਨਹੀਂ ਚੰਗਾ ਹੁੰਦੀ ਫਿਰ ਵੇਲੇ। ਯਾਰ ਬੁੱਧੂ ਨੂੰ ਨਾ ਕੁਛ ਹੋਵੇ ਹਨਾ।
ਹੂੰ।
ਜੇ ਬੁੱਧੂ ਨੂੰ ਕੁਛ ਹੋ ਗਿਆ ਫਿਰ ਗਾਂ ਨੂੰ ਬਹੁਤ ਵੇਰਵਾ ਜਿਹਾ ਕਰਨਾ। ਥੋੜੇ ਦਿਨ ਫਿਰ ਪਸ਼ੂ ਵੇਰਵਾ ਜਿਹਾ ਕਰਦਾ ਹੁੰਦਾ ਨਾ। ਇਹਦੀ ਗਲਤੀ, ਗਾਂ ਦੀ ਗਲਤੀ ਨਹੀਂ, ਜਦੋਂ ਬਾਹਰ ਕੱਢਿਆ ਨਾ ਫੇਰ ਇਹਨੂੰ ਹੋਣਾ ਵੀ ਕਿਤੇ ਲੈ ਚੱਲੇ ਇਹਨੂੰ ਹਨਾ।
ਹੂੰ।
ਹਨਾ ਇਹਨੂੰ ਇਦਾਂ ਲੱਗਾ ਹੋਣਾ ਨਾ। ਹੈਲੋ,
ਹਾਂ, ਹੋ ਸਕਦਾ। ਨਹੀਂ ਲਵਾਉਂਦਾ ਟੀਕਾ, ਨਹੀਂ ਲਵਾਉਂਦਾ।
ਅੱਗੇ ਦੋ ਵਾਰੀ ਡਾਕਟਰ ਕੋਲ ਟੀਕੇ ਲਵਾਏ ਆ ਨਾ ਇਹਨੂੰ ਉਹ ਆ। ਮਨੀ ਥੋੜੀ ਪਾਇਆ ਕਰ ਪੱਠੇ ਥੋੜੇ।
ਦੋ ਤਿੰਨ ਵਾਰੀ ਲਵਾਉਣਾ ਟੀਕੇ, ਮਨੀ ਦਾ ਛੱਡ ਕੇ ਦੌੜ।
ਅਜੇ ਤੇ
ਖੜਾ ਹੋਊ।
ਕਸੂਤਾ ਜਿਹਾ ਮਾਰਤਾ ਇਹਨੇ ਗਾਂ ਨੇ ਉਹਦੇ, ਤਾਂ ਕਰਕੇ।
ਹੂੰ।
ਨਹੀਂ, ਕੁੱਖ ਗਾਂ ਦੀਆਂ ਕੁੱਖਾਂ ਦੇ ਕਿਦਾਂ ਨਾਲ ਲੱਗੀਆਂ ਪਈਆਂ ਨੇ।
ਨਹੀਂ, ਦੁੱਧ ਤਾਂ ਅਸੀਂ ਪਿਲਾ ਕੇ ਗਏ ਸਵੇਰੇ ਵੀ। ਉਹ ਕੱਲ ਨਹੀਂ ਜਿਹੜਾ ਇਹਨੇ ਹੋ ਗਿਆ ਨਾ, ਉਦੋਂ ਦਾ ਹੀ ਆ ਢਿੱਲਾ ਜਿਹਾ, ਜਿੱਦਣ ਦਾ ਗਾਂ ਨੇ ਖੇਤਾ ਕੀਤੀ ਇਹਦੇ। ਇਹ ਗਾਂ ਸਿਆਣੀ ਬਹੁਤ ਹੈ, ਪਰਾਂ ਕਰ ਦਿੰਦੀ ਮੂੰਹ ਨਾਲ ਪੱਠੇ ਸਾਰੇ। ਇੱਕ ਦੇਖਿਆ ਸੀ ਗਾਂ, ਉਹ ਰੱਸਾ ਆਪਣਾ ਮੂੰਹ ਨਾਲ ਖੋਲ ਲੈਂਦੀ।
ਹੂੰ।
ਜਿਹੜੀਆਂ ਦੇਸੀ ਗਾਵਾਂ ਹੁੰਦੀਆਂ ਨਾ, ਦੇਸੀ ਗਾਵਾਂ ਉਹ ਬਹੁਤ ਸਿਆਣੀਆਂ ਹੁੰਦੀਆਂ। ਦੇਸੀ ਗਾਂ ਦੇ ਕਹਿੰਦੇ ਕੋਲ ਰਹੀਏ ਨਾ, ਮਤਲਬ ਕਿ ਉਹਨਾਂ ਦੀ ਉਹ ਜਿਹੜੀ ਉਹਦੇ ਨਾਲ ਹੀ ਉਹਦਾ ਜਿਹੜਾ ਇਨਵਾਇਰਮੈਂਟ ਆ ਜਾਂ ਕਿੱਦਾਂ ਉਸੇ ਦੇ ਵਿੱਚ ਰਹੀਏ ਤੇ ਕਿੰਨੀਆਂ ਬਿਮਾਰੀਆਂ ਹਟਦੀਆਂ ਕਹਿੰਦੇ। ਨੂਰ ਮਹਿਲ ਆ, ਨੂਰ ਮਹਿਲ ਆ ਦੇਸੀ ਗਾਵਾਂ ਦੀ। ਉਹ ਪਤਾ ਨੀ ਕਿਹੜਾ ਬਾਬਾ ਬੂਬਾ ਉਹਨੇ ਬਣਾਈ ਹੋਈ ਗਊਸ਼ਾਲਾ ਦੇਸੀ ਗਾਵਾਂ ਦੀ। ਜੇ ਤੇ ਡੈਡੀ ਚਲੇ ਗਏ ਫੇਰ ਆਪਾਂ
ਨਹੀਂ ਹੁੰਦਾ।
ਮਾਡਰਨ ਪਸ਼ੂਆਂ ਵਾਲੇ ਜਾਂ ਤੇ ਨਾਈਕੀ ਦੇ ਕੱਪੜੇ ਪਾ ਕੇ ਪਸ਼ੂਆਂ ਦਾ ਕੰਮ ਕਰਿਆ ਕਰੀ। ਸੁਣ ਗਿਆ? ਸੁਣਿਆ?
ਹਾਂਜੀ।
ਤੇ ਤੇਰਾ ਫਾਰਮ ਚਲ ਗਿਆ। ਐਡੀਡਾਸ, ਨਾਈਕੀ, ਰੀਬੋਕ ਇਹਦੇ ਕੱਪੜੇ ਪਾ ਕੇ ਆਪਾਂ ਕੰਮ ਕਰਿਆ ਕਰਨਾ, ਠੀਕ ਹੈ? ਕੀ ਹੋਇਆ?
1, 2, 4, 5, ਛੋਟੇ ਛੋਟੇ ਨਾ।
ਕੀ ਕੀ ਆ? ਆ ਉਹ ਵਾਲੇ ਆ, ਇਹੀ ਫੜਦੇ ਸੀ ਉਹਨੂੰ ਤਿੱਤਰ ਜੇ ਨੂੰ। ਉਹ ਗੁਜਰਾਲ ਰਹਿੰਦੇ ਆ ਇਹ।
ਮਨੀ ਨੂੰ ਸੁਸਤੀ ਪਈ ਸੀ ਘਰੋਂ ਜਦੋਂ ਚੱਕ ਲਿਆ ਹੁੰਦਾ ਮਨੀ, ਹਨਾ ਮਨੀ?
ਕੀ?
ਤੈਨੂੰ ਸੁਸਤੀ ਪਈ ਸੀ ਹਨਾ?
ਉਹ ਕੱਟਾ। ਏਦਾਂ ਕੌਣ ਸਿੱਟਦਾ ਹੁੰਦਾ?
Rajwant Kaur.
ਛਾਣ ਛਾਣ ਕੇ ਛਾਂਟ।
Rajwant Kaur ਸ਼ਾਨ ਕੇ ਨਹੀਂ। ਲਾ ਫੜਾ ਲਾਉਂ ਤੇਰੇ ਕੋ।
ਲਾ ਲਿਓ।
ਸੁਸਤੀ ਬਾਤ ਹੀ, ਇਹਨੂੰ ਟਾਈਮ ਨਾਲ ਲੈ ਕੇ ਆਉਣਾ ਚਾਹੀਦਾ ਸੀ ਸਾਨੂੰ। ਬੁੱਧੂ। ਗਾਂ ਨੂੰ ਪਾ। ਤੇਰੀ ਸੱਪ ਵਰਗੀ ਜੀਭ ਸਾਰੇ ਲਫਾਫਾ ਖਾ ਜਾਂਦੀਆਂ ਹੁੰਦੀਆਂ। ਰੁਕ ਜਾ, ਵਿੱਚ ਮੈਨੂੰ ਪਾ ਦਿੰਦੇ ਇੱਥੇ। ਮੰਗੋ, ਅੱਧਾ ਖਾ ਲਾ। ਬੁੱਧੂ ਦਾ ਬਚਿਆ ਗੁੜ। ਇੱਥੇ ਸੇਲ ਲਾਈ ਤੁਸੀਂ ਲਫਾਫਿਆਂ ਦੀ ਹੈ?
ਉਹ ਘਰੋਂ ਆਉਂਦੇ ਰਹਿੰਦੇ, ਇੱਥੇ ਟੰਗੀ ਜਾਈਦੇ।
ਮੈਂ ਕਹਿੰਦਾ ਦੁੱਧ ਪਾ ਕੇ ਭੇਜਦੇ ਇਹਦੇ ਵਿੱਚ ਤੁਸੀਂ। ਦੇਖ ਤਾਂ ਮਰ ਗਈਆਂ ਇਹਦੇ ਚ। ਬਗਲੇ ਆ ਭੱਜਦੇ ਮਗਰ ਹਨਾ। ਦੇਖ ਦੇ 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 ਦੇ, ਲਾਈਨ ਬਣਾ ਕੇ ਦੇਖਿਓ।
ਹਾਂ।
ਆਦੇ ਆਦੇ ਆਦੇ।